ਮੈਂ ਸੜਕ ਤੇ ਵੈਸੇ ਤੇ ਚਲੋ ਬੈਠਾ ਨਹੀਂ, ਮੇਰਾ ਕੰਮ ਨਹੀਂ ਹੈਗਾ ਕਿ ਲੋਕਾਂ ਦਾ ਰਾਹ ਰੋਕਿਆ ਜਾਵੇ। ਮੈਂ ਇਹਨਾਂ ਚੀਜ਼ਾਂ ਦੇ ਅਕਸਰ ਹੀ ਵਿਰੋਧ ਰਹਿਣਾ ਵਾਂ। ਬਿਲਕੁਲ ਅਸੀਂ ਸਾਈਡ ਤੇ ਬੈਠੇ ਹਾਂ, ਟ੍ਰੈਫਿਕ ਚੱਲ ਰਹੀ ਹੈ, ਪਰ ਦੁੱਖ ਤੇ ਬਦਕਿਸਮਤੀ ਹੈ ਕਿ ਬਹਿਣਾ ਕਿਉਂ ਪਿਆ। ਇਹ ਐਨਜੀਓ ਚਲਾਉਂਦੇ ਨੇ, ਇਹ ਇਲਾਕੇ ਦੇ ਕਾਉਂਸਲਰ ਨੇ, ਇਹ ਐਨਜੀਓ ਚਲਾਉਂਦਾ, ਸੋਸ਼ਲ ਵਰਕ ਕਰਦਾ। ਇੱਧਰ ਬੋਰਡ ਤੇ ਨਿਗਾਹ ਮਾਰੋ, ਕੀ ਲਿਖਿਆ? ਇੱਕ ਰੁੱਖ ਸੌ ਸੁੱਖ, ਇੱਕ ਰੁੱਖ ਸੌ ਸੁੱਖ। ਤੇ ਤੁਸੀਂ ਪੱਚੀ ਸਾਲ ਪੁਰਾਣਾ ਰੁੱਖ ਆਪਣੇ ਕਿਸੇ ਨਿੱਜੀ ਮਫਾਦ ਲਈ ਵੱਢ ਦਿਓ ਤੇ ਲੱਖ ਲਾਹਨਤ ਹੈ ਯਾਰ। ਇੱਕ ਪਾਸੇ ਤੇ ਮਤਲਬ ਆਪਾਂ ਚਲਾਉਨੇ ਆ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਮੈਂ ਨਹੀਂ ਕਹਿੰਦਾ ਕਿ ਤੁਹਾਡਾ ਠੇਕਾ ਲੀਗਲ ਹੋਊਗਾ, ਇਲੀਗਲ ਹੋਊਗਾ, ਮੈਂ ਉਹ ਉਹ ਚੀਜ਼ ਬਾਅਦ ਦੀ ਹੈ, ਪਰ ਆਪਾਂ ਸਿਰਫ ਸ਼ਰਾਬ ਵੇਚਣ ਦੇ ਚੱਕਰ 'ਚ ਪੱਚੀ ਪੱਚੀ ਇਹਨੂੰ ਛਾਂਗ ਦਿਓ ਯਾਰ। ਤੁਹਾਡੀ ਸੇਲ 'ਚ ਕੋਈ ਦਿੱਕਤ ਆਉਂਦੀ ਹੈ, ਉੱਤੋਂ ਇਹਨੂੰ ਛਾਂਗ ਦਿਓ, ਇਹਦੀਆਂ ਟਾਹਣੀਆਂ ਥੋੜੀਆਂ ਬਹੁਤੀਆਂ ਪੱਤੇ ਝਾੜ ਦਿਓ, ਵੱਢ ਦਿਓ, ਪਰ ਇਸ ਤਰੀਕੇ ਥੋੜੀ ਤੁਸੀਂ ਪੱਚੀ ਪੱਚੀ ਸਾਲ ਪੁਰਾਣੇ ਰੁੱਖ ਵੱਢ ਦਿਓਗੇ। ਔਰ ਇਸ ਤੋਂ ਵੱਡਾ ਦੁੱਖ ਕੀ ਹੈ? ਆ ਸਾਹਮਣੇ ਤੁਹਾਡੇ ਕਮਿਸ਼ਨਰ ਪੁਲਿਸ, ਸਾਹਮਣੇ ਡਿਪਟੀ ਕਮਿਸ਼ਨਰ ਦਾ ਆਫਿਸ ਹੈ ਪੰਜਾਹ ਮੀਟਰ ਦੇ ਉੱਤੇ, ਔਰ ਤੁਹਾਡੇ ਲਾਗੇ ਇਹੋ ਜਿਹੀਆਂ ਕਾਰਵਾਈਆਂ ਤੇ ਇਹੋ ਜਿਹੇ ਘਿਨਾਉਣੇ ਕੰਮ ਹੁੰਦੇ ਨੇ। ਜਿਹੜੇ ਲੋਕ ਵਾਤਾਵਰਨ ਪ੍ਰੇਮੀ ਨੇ, ਜਿਹੜੇ ਲੋਕ ਬੂਟੇ ਲਾਉਂਦੇ ਨੇ, ਹਜ਼ਾਰਾਂ ਬੂਟੇ ਮੇਰੇ ਖਿਆਲੋਂ ਲਾ ਚੁੱਕਾ, ਉਹਦੀਆਂ ਬੇਟੀਆਂ ਤੱਕ ਛੋਟੀਆਂ ਛੋਟੀਆਂ ਜਾਂਦੀਆਂ ਨੇ। ਉਹਨੇ ਆਪਦੀ ਫੇਸਬੁੱਕ ਤੇ ਵੀ ਪਾਇਆ, ਕਮ ਸੇ ਕਮ ਫਿਰ ਤੁਸੀਂ ਇੱਥੇ ਵੱਢਿਆ, ਉੱਥੋਂ ਸਰਕਾਰੀ ਪ੍ਰਾਪਰਟੀ, ਉਹ ਐਡਾ ਵੱਡਾ ਮੁੱਢ ਹੈ, ਤੁਸੀਂ ਉਹਨੂੰ ਚੁੱਕ ਕੇ ਲੈ ਗਏ ਹੋ। ਫਿਰ ਸਬੂਤ ਖੁਰਦ-ਬੁਰਦ ਕਰਨ ਦਾ ਇਹ ਆਪ ਵਕੀਲ ਹੈ, ਦੱਸੇਗਾ। ਤੁਸੀਂ ਉਹਦੇ ਉੱਤੇ ਕਾਲਾ ਪੇਂਟ ਮਲ ਦਿੱਤਾ, ਉਹਦੇ ਉੱਤੇ ਐਸਿਡ ਸੁੱਟ ਦਿੱਤਾ, ਇਹਦੇ ਉੱਤੇ ਸਬੂਤ ਤੁਸੀਂ ਉਹਦੇ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਾਰੀ ਦੀ ਕਾਰਵਾਈ ਕਰੋ। ਆ ਸਾਹਮਣੇ ਕੈਮਰਾ ਘੁਮਾਓ, ਦੋ ਇੰਸਟੀਚਿਊਸ਼ਨ ਨੇ ਮਤਲਬ ਐਜੂਕੇਸ਼ਨਲ, ਉਹਨਾਂ ਦੇ ਅੱਗੇ ਵੀ ਰੁੱਖ ਲੱਗੇ ਨੇ, ਬੱਚੇ ਆਉਂਦੇ ਨੇ।
ਇਹਨਾਂ ਨੇ ਨਹੀਂ ਵੱਢਿਆ, ਵੇਖੋ ਉਹਨਾਂ ਦੀ ਵੀ ਐਡ ਖਰਾਬ ਹੁੰਦੀ ਵੀ ਉਹਨਾਂ ਨੇ ਤਾਂ ਨਹੀਂ ਵੱਢਿਆ। ਮਸ਼ਹੂਰੀ ਉਹਨਾਂ ਦੀ ਵੀ ਖਰਾਬ ਹੁੰਦੀ ਹੈ, ਨਹੀਂ ਵੱਢਿਆ ਉਹਨਾਂ ਨੇ।
ਔਰ ਮੈਂ ਇਹਨਾਂ ਲੋਕਾਂ ਨੂੰ ਵੀ ਕਹਿੰਦਾ ਕਿ ਯਾਰ ਐਡੇ ਭਲੇ ਮਾਨਸ ਨਾ ਬਣੋ, ਆਪਣਾ ਜ਼ਮੀਰ ਜਗਾਉਣਾ ਪੈਣਾ। ਤੁਹਾਡੇ ਲਾਗੇ ਕੋਈ ਇਹੋ ਜਿਹਾ ਘਿਨਾਉਣਾ ਕੰਮ ਹੁੰਦਾ, ਕੋਈ ਇਹੋ ਜਿਹੀ ਘਟਨਾ ਹੁੰਦੀ ਹੈ ਤੇ ਤੁਹਾਨੂੰ ਡਟ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਪਹਿਲਾਂ ਉੱਥੇ ਖੁੱਲਾ ਸੀਗਾ ਮੇਰਾ ਖਿਆਲ, ਉਹ ਬੰਦ ਹੋਇਆ ਤੇ ਆ ਦੂਜਾ ਇੱਥੇ ਖੁੱਲ ਗਿਆ। ਮੈਂ ਕਿਸੇ ਦੇ ਵੀ ਹੱਕ 'ਚ ਨਹੀਂ ਹੈਗਾ, ਪਰ ਤੁਸੀਂ ਰੁੱਖ ਕਿਉਂ ਵੱਢਿਆ ਯਾਰ? ਮਤਲਬ ਰੁੱਖ ਲੋਕ ਪਿਆਰ ਕਰਦੇ ਨੇ, ਬੱਚਿਆਂ ਵਾਂਗੂ ਪਾਲਦੇ ਨੇ ਰੁੱਖ, ਰੁੱਖਾਂ ਨੂੰ ਲੋਕ ਪੁੱਤਾਂ ਵਾਂਗੂ, ਤੇ ਤੁਸੀਂ ਆਹ ਇਹਦਾ ਹਸ਼ਰ ਕਰ ਦਿੱਤਾ। ਵੀ ਇਹ ਬੋਰਡ ਦੀ ਲਾਜ ਹੀ ਰੱਖ ਲੈਂਦੇ ਯਾਰ, ਜਾਂ ਉਸ ਤੋਂ ਪਹਿਲਾਂ ਬੋਰਡ ਹੀ ਪੁੱਟ ਦਿੰਦੇ ਵੀ ਜਿਹਦੇ ਤੇ ਲਿਖਿਆ ਇੱਕ ਰੁੱਖ ਸੌ ਸੁੱਖ। ਗਵਰਨਰ ਦੌਰੇ ਤੇ ਸੀ ਜਦੋਂ ਵੱਢਿਆ ਅੰਮ੍ਰਿਤਸਰ ਦੇ ਵਿੱਚ, ਠੀਕ ਹੈ। ਅੱਜ ਮੇਰੇ ਖਿਆਲ ਮਨੀਸ਼ ਸਿਸੋਦੀਆ ਤੇ ਹਰਜੋਤ ਬੈਂਸ ਆਏ ਨੇ, ਸੀਐਮ ਕੱਲ ਆ ਜਾਣਾ। ਲੱਖ ਲਾਹਨਤ ਹੈ ਯਾਰ ਤੁਹਾਡੇ ਉੱਤੇ, ਤੁਹਾਡੇ ਸ਼ਹਿਰ ਦੇ ਵਿੱਚ ਹੁੰਦੇ ਆ। ਮਤਲਬ ਪੁਲਿਸ ਨੂੰ ਅਲਰਟ ਹੋਣਾ ਚਾਹੀਦਾ ਕਿ ਸ਼ਹਿਰ 'ਚ ਇਹੋ ਜਿਹੀ ਕੋਈ ਵਾਰਦਾਤ, ਇਹੋ ਜਿਹਾ ਕੋਈ ਕ੍ਰਾਈਮ ਇਹ ਨਹੀਂ ਹੋਣਾ ਚਾਹੀਦਾ। ਇੱਥੇ ਮੁੱਖ ਮੰਤਰੀ ਤੁਰੇ ਫਿਰਨ, ਮੁੱਖ ਮੰਤਰੀਆਂ ਤੋਂ ਉੱਚੇ ਲੈਵਲ ਦੇ ਬੰਦੇ ਤੁਰੇ ਫਿਰਨ ਤੇ ਤੁਸੀਂ ਇੱਥੇ ਸ਼ਰੇਆਮ ਆ ਪੇੜਾਂ ਦੀ ਕਟਾਈ ਮਤਲਬ ਇਸ ਤਰੀਕੇ ਕੀਤੀ ਜਾਵੇ ਤੇ ਇਹਦਾ ਦੋਸ਼ੀ ਕੌਣ? ਮੈਂ ਨਾ ਇਹੋ ਜਿਹੇ ਡਿਪਾਰਟਮੈਂਟ ਨੂੰ, ਐਮਟੀਪੀ ਡਿਪਾਰਟਮੈਂਟ ਹੈ, ਕਿਹੜਾ ਡਿਪਾਰਟਮੈਂਟ ਹੈ, ਕਾਹਦੀਆਂ ਤਨਖਾਹਾਂ ਲੈਂਦੇ ਹੋ ਯਾਰ ਤੁਸੀਂ? ਵਾਕਿਆ ਮੈਂ ਤੁਹਾਨੂੰ ਕੋਈ ਮਾੜੇ ਸ਼ਬਦ ਨਹੀਂ ਬੋਲਣਾ ਚਾਹੁੰਦਾ, ਪਰ ਕਿਤੇ ਤੇ ਆਪਣਾ ਜ਼ਮੀਰ ਜਗਾਓ ਯਾਰ। ਕਿਸੇ ਬਿਲਡਿੰਗ 'ਚ ਬਣਾ ਕੇ ਉਹਦੇ ਪੈਸੇ ਲੈ ਲਓ, ਤੁਸੀਂ ਲੈਂਦੇ ਹੀ ਹੋ, ਪਰ ਆਹ ਕੰਮ ਤਾਂ ਨਾ ਨਾ ਕਰਾਓ ਯਾਰ। ਤੁਸੀਂ ਰੁੱਖ ਵਢਾਉਣੇ ਸ਼ੁਰੂ ਕਰ ਦਿੱਤੇ ਨੇ। ਸੋ ਇਸ ਕਰਕੇ ਇੱਥੇ ਪ੍ਰੋਟੈਸਟ ਤੇ ਬੈਠੇ ਆ। ਮੈਂ ਕਮਿਸ਼ਨਰ ਪੁਲਿਸ ਨੂੰ ਫੋਨ ਕੀਤਾ, ਉਹ ਕਹਿੰਦੇ ਨੇ ਕਿ ਇੱਥੇ ਐਸਐਚਓ ਡੀਐਸਪੀ ਆਉਂਦਾ ਨਹੀਂ, ਇੱਥੇ ਪੰਦਰਾਂ ਵੀਹ ਮਿੰਟ ਦੇ ਵਿੱਚ ਆਉਣਗੇ। ਸਾਡਾ ਕੰਮ ਇੱਥੇ ਬਹਿਣਾ ਨਹੀਂ ਹੈਗਾ, ਉਹਨਾਂ ਦੇ ਦਫ਼ਤਰ ਬਾਹਰ ਜਾ ਕੇ ਅੱਧੇ ਘੰਟੇ ਬਾਅਦ ਬਹਿ ਜਾਵਾਂਗੇ ਕਮਿਸ਼ਨਰ ਸਾਹਿਬ। ਦੂਜੀ ਚੀਜ਼ ਦੇਖੋ, ਜਦੋਂ ਕਰੋਨਾ ਸੀ ਨਾ, ਸਾਰੀ ਦੁਨੀਆ ਹੀ ਡਰੀ ਸੀ ਵਧੀਆ ਜੀ, ਪਰ ਇਹ ਮਤਲਬ ਸਮੇਤ ਮੇਰੇ ਬੜੀ ਦੁਨੀਆ ਨੂੰ ਬਹੁਤ ਚੀਜ਼ਾਂ ਤੋਂ ਉਦੋਂ ਪਰਹੇਜ਼ ਕੀਤਾ ਗਿਆ ਸੀ, ਬਾਹਰੋਂ ਨਹੀਂ ਖਾਣਾ, ਪਰ ਸਾਡੇ ਲੋਕਾਂ ਦੀ ਯਾਦਾਸ਼ਤ ਜਿਹੜੀ ਜ਼ੋਰ ਅਸੀਂ ਆਉਣ ਵਾਲਾ ਆਪਣਾ ਭਵਿੱਖ ਹੀ ਭੁੱਲ ਜਾਂਦੇ ਆ। ਅੱਜ ਮੈਂ ਵੀ ਬਾਹਰ ਹੀ ਖਾਂਦਾ ਪੀਂਦਾ ਵਾਂ, ਮਤਲਬ ਅ, ਅ, ਜੋ ਵੀ ਆ, ਲੋਕ ਅੱਜ ਰੁੱਖਾਂ ਦੀ ਕਦਰ ਕਰਨੀ। ਉਦੋਂ ਕਹਿੰਦੇ ਸੀ ਨਾ ਵੀ ਅੰਮ੍ਰਿਤਸਰੋਂ ਪਹਾੜ ਦਿਸਣ ਲੱਗ ਪਏ ਸੀ, ਡਲਹੌਜੀ, ਜਲੰਧਰ ਤੋਂ ਮਤਲਬ ਸਾਰਾ ਕੁਝ, ਤੇ ਕਿੱਡਾ ਵਾਤਾਵਰਨ ਸਾਫ਼ ਹੋ ਗਿਆ ਸੀ। ਅੱਜ ਅਸੀਂ ਆਪ ਹੀ ਦੂਸ਼ਿਤ ਕਰ ਰਹੇ ਹਾਂ। ਤੇ ਜੇ ਕੋਈ ਮਾੜਾ ਇਹਨਾਂ ਦਾ ਆਸਰਾ ਕੌਣ ਲੋਕ ਲੈਂਦੇ ਨੇ? ਆ ਕਚਹਿਰੀ ਦੇ ਵਿੱਚ ਲੋਕ ਆਉਂਦੇ ਨੇ ਯਾਰ, ਉਹ ਚ- ਨੇ ਉਹ ਥੱਲੇ ਇੱਕ ਕਾਰੋਬਾਰ ਚੁੰਨੀ ਉਹ ਰੰਗਣ ਵਾਲਾ ਕੰਮ ਕਰਦਾ ਹੈ। ਇੱਥੇ ਲੋਕ ਥੱਲੇ ਆ ਕੇ ਖਲੋਂਦੇ ਨੇ ਯਾਰ। ਤੇ ਤੁਸੀਂ ਇਹਨਾਂ ਰੁੱਖਾਂ ਨੂੰ ਜੇ ਵੱਢ ਕੇ ਆਪਦੇ ਕਾਰੋਬਾਰ ਚਲਾਓਗੇ ਤੇ ਇਸ ਸ਼ਹਿਰ ਦੇ ਵਿੱਚ ਇੰਨੀ ਗੁੰਡਾਗਰਦੀ ਤੇ ਐਡਾ ਜੰਗਲ ਰਾਜ ਨਹੀਂ ਚੱਲਣ ਦਿੱਤਾ ਜਾਊਗਾ। ਕਾਰਪੋਰੇਸ਼ਨ ਆਫੀਸਰ ਦਾ ਕੰਮ ਤੇ ਹਟ ਗਿਆ, ਉਹਨਾਂ ਨੂੰ ਤੇ ਲਾਹਨਤ ਹੈ ਵੀ ਉਹ ਦੁਕਾਨਾਂ ਦੇ ਉੱਤੇ ਧਿਆਨ ਦੇਣ। ਆਹ ਕੰਮ ਤੇ ਹੁਣ ਮੈਂ ਪੁਲਿਸ ਕਮਿਸ਼ਨਰ ਨੂੰ ਤੇ ਡੀਸੀ ਸਾਹਿਬ ਨੂੰ ਮੈਸੇਜ ਤੇ ਉਹਨਾਂ ਨੂੰ ਮੈਂ ਸਾਰੀਆਂ ਫੋਟੋਜ਼ ਪਾ ਕੇ ਭੇਜ ਚੁੱਕਾ ਕਿ ਜਿਸ ਬੰਦੇ ਨੇ ਵੀ ਇਹ ਰੁੱਖ ਵਢਾਇਆ, ਇਹ ਨਹੀਂ ਕਿ ਵੱਢਣ ਵਾਲੇ ਉੱਤੇ ਪੰਜ ਸੌ ਰੁਪਏ ਦਿਹਾੜੀ ਵਾਲੇ ਦੇ ਉੱਤੇ ਪਰਚਾ ਦਿਓ, ਜਿੰਨੇ ਵੀ ਇਹ ਵਢਾਇਆ, ਜਿਹਦੇ ਕੋਲ ਨਿੱਜੀ ਮਫਾਦ ਨੇ, ਉਹਦੇ ਉੱਤੇ ਚੋਰ- ਅਹ ਰੁੱਖ ਵੱਢਣ ਦਾ ਪਰਚਾ। ਦੂਜੀ ਚੀਜ਼, ਇੱਥੋਂ ਰੁੱਖ ਜਿਹੜਾ ਲੈ ਗਏ ਨੇ, ਚੋਰੀ ਦਾ ਪਰਚਾ। ਤੀਜਾ, ਇਹਦੇ ਉੱਤੇ ਜਿਹੜਾ ਪੇਂਟ ਗਿਆ, ਜਿਹੜੇ ਉਹਦੇ ਉੱਤੇ ਤੇਜ਼ਾਬ ਸੁੱਟਿਆ ਗਿਆ, ਸਬੂਤ ਮਟਾਉਣ ਦਾ ਜਿਹੜਾ ਪਰਚਾ, ਉਹ ਵਕੀਲ ਬੈਠੇ ਨੇ, ਤੁਹਾਨੂੰ ਆਪ ਦੱਸ ਦਿੰਦੇ ਨੇ, ਉਹ ਸਾਰਾ ਕੇਸ ਇਹਦੇ ਉੱਤੇ ਰਜਿਸਟਰ ਕੀਤਾ ਜਾਵੇ ਇਹਨਾਂ ਲੋਕਾਂ ਦੇ।
ਜਿਹੜੀ ਇਹਦੀ ਸਜ਼ਾ ਹੈ, ਪਰਚਾ ਦਰਜ ਉਹ ਹੋਣਾ ਚਾਹੀਦਾ। ਅਸੀਂ ਇੱਥੋਂ ਤਾਂ ਹੀ ਉੱਠਾਂਗੇ, ਇਹ ਕਾਰਵਾਈ ਹੋਏਗੀ। ਬਿਨਾਂ ਪਰਮਿਸ਼ਨ ਤੋਂ ਤੁਸੀਂ ਆਪਣੀ ਨਿੱਜੀ ਜਗ੍ਹਾ ਤੇ ਵੀ ਰੁੱਖ ਵੱਢ ਸਕਦੇ, ਇਹ ਤੇ ਫਿਰ ਸਰਕਾਰੀ ਰੁੱਖ ਹੈ ਜਿਹਨੂੰ ਵੱਢਿਆ ਗਿਆ।
ਇੰਨੀ ਮਿਹਨਤ ਕਰਦੇ ਆ, ਪੈਸੇ ਵੀ ਕਰਦੇ ਆ, ਤੇ ਲੋਕੀ ਵਿੱਚੋਂ ਰੁੱਖ ਕੱਟੀ ਜਾਂਦੇ। ਸਾਨੂੰ ਤਾਂ ਬੜਾ ਅਫਸੋਸ ਹੈ ਇਸ ਗੱਲ ਦਾ।
ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹਨੇ ਵੀ ਵੱਢਿਆ ਹੈਗਾ, ਉਹਨੂੰ ਇਹਦੀ ਸਜ਼ਾ ਜੋ ਬਣਦੀ ਹੈ ਉਹ ਮਿਲਣੀ ਚਾਹੀਦੀ ਹੈ।